ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਇੱਕ ਪਟਿਆਲਾ ਦੇ ਸਨੌਰੀ ਅ, ਅੱਡੇ ਦੇ ਕੋਲ ਨਸ਼ੇ ਦੀ ਕਾਲੀ ਕਮਾਈ ਨਾਲ ਬਣਾਈ ਗਈ ਜਾਇਦਾਦ ਔਰ ਮਕਾਨ ਨੂੰ ਢੇਰ ਕੀਤਾ। ਨਗਰ ਨਿਗਮ ਪ੍ਰਸ਼ਾਸਨ ਵੱਲੋਂ ਸਾਂਝਾ ਆਪਰੇਸ਼ਨ ਚਲਾਇਆ ਗਿਆ। ਪ੍ਰਸ਼ਾਸਨ ਦੀ ਟੀਮ ਨੂੰ ਦੇਖ ਕੇ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਤੇ ਦੋ ਲੜਕੀਆਂ ਵੱਲੋਂ ਡੀਜ਼ਲ ਪਾ ਕੇ ਮਕਾਨ ਦੇ ਉੱਤੇ ਚੜ੍ਹੇ, ਜਿਨ੍ਹਾਂ ਨੂੰ ਪੁਲਿਸ ਵੱਲੋਂ ਅ, ਸੁਰੱਖਿਅਤ ਉਤਾਰਿਆ ਗਿਆ। ਉੱਥੇ ਹੀ ਲੋਕਾਂ ਦੇ ਵੱਲੋਂ ਮੀਡੀਆ ਨੂੰ ਜਾਣਕਾਰੀ ਅ, ਦਿੰਦੇ ਹੋਏ ਕਿਹਾ ਹੈ ਕਿ ਪਟਿਆਲਾ ਦੇ ਸ਼ਹਿਰ ਆਮ ਆਦਮੀ ਪਾਰਟੀ ਦੇ ਵਿਧਾਇਕ ਅਜੀਤਪਾਲ ਕੋਹਲੀ ਨੇ ਇਹੀ ਅ, ਸਾਰੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਉੱਧਰ ਹੀ ਅ, ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪਹੁੰਚੇ ਐਸਪੀ ਸਿਟੀ ਪਰਮਿੰਦਰ ਸਿੰਘ ਚੀਮਾ ਨੇ ਕਿਹਾ ਹੈ ਕਿ ਅ, ਦੋਨੋਂ ਅ, ਮਕਾਨਾਂ ਦੇ ਉੱਪਰ ਅ, ਰਹਿਣ ਵਾਲੇ ਪਰਿਵਾਰ ਦੇ ਉੱਤੇ ਘੱਟੋ ਘੱਟ ਦਸ ਦਸ ਮਾਮਲੇ ਐਨਡੀਪੀਐਸ ਐਕਟ ਦੇ ਦਰਜ ਨੇ। ਤੇ ਉੱਧਰ ਹੀ ਪਟਿਆਲਾ ਪੁਲਿਸ ਵੱਲੋਂ ਐਸਪੀ ਸਿਟੀ ਵੱਲੋਂ ਸਾਹਿਬ ਅ, ਚੇਤਾਵਨੀ ਦਿੱਤੀ ਗਈ ਹੈ ਵੀ ਅਗਰ ਕੋਈ ਵਿਅਕਤੀ ਨਸ਼ਾ ਤਸਕਰ ਨਸ਼ੇ ਦੀ ਅਕਾਲੀ ਅ, ਨਾਲ ਅ, ਬਣਾਏ ਗਏ ਅਲੀਸ਼ਾਨ ਮਕਾਨ ਤੇ ਪੀਲਾ ਪੰਜਾ ਚੱਲੂਗਾ ਅਤੇ ਅ, ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਪਟਿਆਲੇ ਤੋਂ ਪੰਜਾਬ ਹੋਸਟ ਟਾਈਮ ਲਈ ਬਲਜੀਤ ਸਾਨਾ ਦੀ ਖਾਸ ਰਿਪੋਰਟ, ਪਟਿਆਲਾ।
ਪਿੱਛੇ ਪਿੱਛੇ ਜੋ ਉਹ ਰੇਸ।
ਇਹ ਬਣਦੀ ਹੈ ਵੀਡੀਓ ਮੇਨ, ਜਿਵੇਂ ਗਿਰਦਾ ਹੈ ਸਾਰਾ। ਉਹਨੂੰ ਤੈਨੂੰ ਹੈ ਨਾ ਪੂਰਾ ਲਿੰਕ ਬਣਾ ਕੇ ਭੇਜਾਂਗੇ ਨਾ ਉਹਨੂੰ ਤੈਨੂੰ ਆਪਾਂ। ਵਿਚਾਰਾ ਤਾਂ ਗੁਜ਼ਾਰਾ ਗੁਜ਼ਾਰਾ ਕਰ ਰਿਹਾ ਵਿਚਾਰਾ ਦਾ।
ਅਗਲੀ ਕਰਨ ਅਗਲੀ।
ਦੱਬ ਕੇ ਮਾਰ ਸਾਲੇ ਦੇ ਬੰਦਾ।
ਦੱਸਣਾ ਤੇ ਕਾਰਪੋਰੇਸ਼ਨ ਦੱਸੇਗੀ, ਸਾਨੂੰ ਨਹੀਂ ਪਤਾ। ਆਇਡੈਂਟੀਫਾਈ ਕਰ ਰਹੇ ਨੇ ਆਪਣਾ।
ਪਿੱਛੇ ਹੋ ਜਾਓ ਤੁਸੀਂ, ਚਲੋ ਪਿੱਛੇ, ਚਲੋ ਚਲੋ ਪਿੱਛੇ, ਚਲੋ ਪਿੱਛੇ, ਚਲੋ
ਚਲੋ ਪਿੱਛੇ ਚਲੋ।
ਭਾਜੀ, ਤੁਸੀਂ ਇਧਰ ਆ ਜਾਓ, ਸਰਕਾਰੀ ਬੰਦੇ ਇਧਰ ਆ ਜਾਓ।
ਆਸੂ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਉਹ ਜੋਲੀ।
ਕੈਮਰੇ ਦੇ ਵਿੱਚ ਤੁਹਾਨੂੰ ਸਿਵਲ ਪ੍ਰਸ਼ਾਸਨਿਕ ਅਧਿਕਾਰੀ, ਪੁਲਿਸ ਦੇ ਉੱਚ ਅਧਿਕਾਰੀ ਔਰ ਪਿੱਛੇ ਭਾਰੀ
ਇਹਦਾ ਕਿਹੜਾ ਬੱਟ ਟੁੱਟ ਜਾਏ, ਇਹਦਾ ਬੱਚਾ ਕਿਹੜਾ ਬਾਹਰ ਹੀ ਮਰ ਜਾਣਾ। ਇਹਦਾ ਬੱਚਾ ਐਮਸੀ ਦਾ ਕਿਹੜਾ ਬੇੜਾ ਗਰਕ ਹੋ ਜਵੇ, ਐਮਸੀ ਮਰ ਜਾਵੇ ਕਿਤੇ। ਐਮਸੀ, ਐਮਸੀ ਨੇ ਕਰਿਆ, ਐਮਸੀ ਨੇ ਕਰਿਆ, ਐਮਸੀ ਨੇ ਇਹ ਬਸ ਸਾਨੂੰ ਬਦਨਾਮ ਕਰਿਆ ਲੋਨ ਚੱਕ।
ਕਿੰਨੇ ਇੱਧਰ ਆ ਜਾ ਕਿੰਨੇ ਵੀ ਆ ਜਾ ਮੂਹਰੇ ਆ ਕੇ ਖੜ ਜਾ।
ਹਾਂ, ਪਹਿਲਾਂ ਆ ਨਹੀਂ ਜਾਊ।
ਲਵ, ਇੱਧਰ ਆ, ਇੱਧਰ ਨੂੰ ਆ। ਉਹ ਇੱਧਰ ਨੂੰ ਆਣਾ ਬੇਟਾ, ਇੱਧਰ ਪਤਾ।
ਆਸੋ ਪਿੱਛੇ ਆ।
ਸਵੇਰ ਦੀ ਚਾਹ ਦੇ ਪਿੱਛੇ ਸਾਨੂੰ ਪਰੇਸ਼ਾਨ ਕਰਿਆ ਪਿਆ। ਆਮ ਆਦਮੀ ਪਾਰਟੀ ਬਹੁਤ ਦੁਖੀ ਕਰ ਰਹੀ ਸਾਨੂੰ, ਬਹੁਤ ਜ਼ਿਆਦਾ।
ਨਾ ਕਰੋ ਬਖਸ਼।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨ ਕਰਿਆ ਜਾ ਰਿਹਾ ਜੀ। ਸਾਨੂੰ ਸਵੇਰ ਦੀ ਰੋਟੀ ਤੱਕ ਨਹੀਂ ਬੱਚੇ ਸਾਡੇ।
ਔਰ ਜੀ।
ਜਿਹੜੇ ਤੋੜ ਰਹੇ ਦੁਕਾਨ, ਲਿਸਟ 'ਚ ਨਾਮ ਹੈਗਾ ਜੀ ਤੁਹਾਡਾ?
ਕੁਛ ਵੀ ਨਹੀਂ ਸਰ ਸਾਡਾ ਨਾਮ ਹੈਗਾ।
ਤੁਹਾਡੇ ਇੱਕ ਘਰ ਤੇ ਜਾਂ ਤੁਹਾਡੇ ਬੇਟੇ ਕਿਸੇ ਪਰਚਾ ਨਹੀਂ ਹੈ?
ਕਿਸੇ ਦਾ ਵੀ ਕੁਛ ਨਹੀਂ ਹੈ ਸਰ ਸਾਡਾ।
ਫਿਰ ਇਹ ਤੁਹਾਨੂੰ ਉਹਨਾਂ ਨੇ ਨੋਟਿਸ ਨਹੀਂ ਦਿੱਤਾ ਜਿਹੜੇ ਫਿਰ ਤੋੜ ਕਿਉਂ ਰਹੇ ਤੁਹਾਡੇ ਦੁਕਾਨ?
ਕੁਛ ਵੀ ਨਹੀਂ ਦੱਸਿਆ ਸਾਨੂੰ ਇਹਨਾਂ ਨੇ। ਪਤਾ ਨਹੀਂ ਸਰ ਕਿਉਂ ਤੋੜ ਰਿਹਾ ਸੀ, ਤਾਂ ਇਹੀ ਪੁੱਛ ਰਹੇ ਸਾਡਾ ਘਰ ਕਿਸ ਚੀਜ਼ ਤੋਂ ਟੁੱਟ ਰਿਹਾ।
ਤੁਸੀਂ ਪੁੱਛੇ, ਗੱਲਬਾਤ ਕਰੀ ਇਹਨਾਂ ਨਾਲ?
ਕੁਛ ਗੱਲ ਨਹੀਂ ਕੀਤੀ ਸਾਡੇ ਨਾਲ, ਸਾਡੇ ਤੱਕ ਪਹੁੰਚੇ ਹੀ ਨਹੀਂ ਇਹ।
ਅੱਛਾ, ਪਹੁੰਚਿਆ ਜੀ। ਕਿਹਦੇ ਸ਼ਹਿਰ ਦੇ ਹੋ ਰਹੇ, ਕੀ ਦੇਖਦੇ ਤੁਸੀਂ ਉਹਨੂੰ?
ਸਾਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਕਿਹਦੀ ਸਿਰ ਤੇ ਹੋ ਰਿਹਾ ਹੈਗਾ, ਸਾਨੂੰ ਕੋਈ ਦੱਸ ਹੀ ਨਹੀਂ ਰਿਹਾ ਕੀ ਗੱਲ ਕੀ ਸਾਡੇ ਨਾਲ ਬਣਦਾ ਧੱਕਾ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਹੁਣ ਕੀ ਕਰਦੇ, ਤੋੜ ਹੀ ਦਿੱਤਾ ਤਾਂ ਰਹਿ ਕੀ ਗਿਆ ਪਿੱਛੇ ਹੁਣ ਸਾਡਾ? ਹੁਣ ਸਾਨੂੰ ਬੋਲਣ ਦਾ ਹੁਕਮ ਕੀ ਚੀਜ਼ ਦਾ ਗਾ? ਜੇ ਸਾਡੇ ਨਾਲ ਸਹਿਮਤ ਹੁੰਦਾ ਕੋਈ ਬੋਲਦਾ ਨਾ ਤਾਂ ਅਸੀਂ ਜ਼ਿੰਦਗੀ 'ਚ ਕਦੇ ਕਿਸੇ ਨੂੰ ਵੋਟ ਪਾਵਾਂਗੇ ਤੇ ਨਾ ਖੜਾਂਗੇ ਬਰਾਬਰ ਕਿਸੇ।
ਇਹ ਕਿਹਦੇ ਏਰੀਆ ਅੰਡਰ ਆਉਂਦਾ ਇਹ ਏਰੀਆ ਇਹ?
ਇਹ ਆਪਾਂ ਨੂੰ ਤਾਂ ਪੈਂਦਾ ਬਹੁਤ ਦੁਨੀਆ ਨੂੰ, ਹੁਣ ਕਹੀਏ ਕਿਹਦਾ ਨਾਮ ਲਿਆ, ਹੁਣ ਨੁਕਸਾਨ ਹੀ ਹੋਗਾ, ਕਰੀਏ ਕੀ ਅਸੀਂ?
ਇਹ ਕਿਉਂਕਿ ਕੁਝ ਬੰਦੇ ਐਮਐਲਏ ਸਾਹਿਬ ਦਾ ਨਾਮ ਲੈ ਰਹੇ ਆ।
ਕੁਛ ਨਹੀਂ ਕਰ ਸਕਦੇ ਅਸੀਂ ਹੁਣ, ਕੁਛ ਨਹੀਂ ਅਸੀਂ ਕਰ ਸਕਦੇ ਹੁਣ।
ਕਿਵੇਂ ਦੇਖਦੇ ਹੋ ਕਾਰਵਾਈ ਕੀਤੀ ਜਾ ਰਹੀ ਹੈ? ਤੁਹਾਡਾ ਵਾਰਡ ਪੈਂਦਾ ਹੈ, ਕੀ ਕਹਿਣਾ ਚਾਹੋਗੇ?
ਇਹ ਵਾਰਡ ਨੰਬਰ ਇਕਤਾਲੀ ਦੇ ਵਿੱਚ ਨਸ਼ੇ ਵਾਲਿਆਂ ਦੇ ਘਰਾਂ ਦੇ ਉੱਤੇ ਤੇ ਐਨਡੀਪੀਐਸ ਦੇ ਪਰਚੇ ਆ ਜਿਨ੍ਹਾਂ ਦੇ ਉੱਤੇ, ਉਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਸ਼ਰੀਫ ਪਰਿਵਾਰ, ਕੰਮਕਾਰ ਵਾਲਾ ਬੰਦਾ, ਮਿਹਨਤਕਸ਼ ਬੰਦਾ, ਇਸ ਦੇ ਵਿੱਚ ਜੇ ਇੱਕ ਵੀ ਬੰਦਾ ਮੈਨੂੰ ਕੋਈ ਆ ਕੇ ਕਹਿ ਦੇਵੇ ਕਿ ਮਿਹਨਤਕਸ਼ ਬੰਦੇ ਦੇ ਉੱਤੇ ਕੋਈ ਕਾਰਵਾਈ ਹੋਈ ਹੈ, ਜੋ ਕਹੋਗੇ ਮੈਨੂੰ ਉਹ ਮਨਜ਼ੂਰ ਹੋਏਗਾ।
ਲੇਕਿਨ ਤੁਹਾਡੇ ਤੇ ਵੀ ਇਲਜ਼ਾਮ ਲਗਾਏ ਜਾ ਰਹੇ, ਕਹਿੰਦੇ ਜੇ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਪਾਲੀ ਐਮਸੀ ਲੈਂਦੇ ਆ ਤੇ ਹੋਰ ਵੀ ਗੜ ਵੱਡੀਆਂ ਗੱਲਾਂ ਕਹੀ ਜਾ ਰਹੀਆਂ ਉਹਨਾਂ ਵੱਲੋਂ।
ਇਲਜ਼ਾਮ, ਮੇਰੀ ਗੱਲ ਸੁਣੋ, ਇਲਜ਼ਾਮ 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 ਦੁਨੀਆ ਲਾਏਗੀ। ਜਿਹੜਾ ਸਹੀ ਰਾਹ ਤੇ ਤੁਰੇਗਾ ਉਸ ਤੇ ਇਲਜ਼ਾਮ ਹੀ ਲੱਗਣੇ ਆ ਤੇ ਉਹਨੂੰ ਛਿੱਤਰ ਹੀ ਪੈਣੇ ਆ।
ਜੀ।
ਠੀਕ ਹੈ, ਆਪਾਂ ਛਿੱਤਰਾਂ ਵਾਸਤੇ ਤਿਆਰ ਹਾਂ।
ਜੀ।
ਠੀਕ ਹੈ ਨਾ? ਉਸ ਤੋਂ ਬਾਅਦ ਰਹੀ ਗੱਲ, ਤੁਹਾਡੇ ਸਾਹਮਣੇ ਸਾਰੀ ਕਾਰਵਾਈ ਹੋ ਰਹੀ ਹੈ। ਇੱਕ ਇੱਕ ਬੰਦੇ ਨੂੰ ਬੁਲਾ ਕੇ ਪੁੱਛ ਲਓ, ਇਸ ਚਾਰ ਘਰ ਛੱਡ ਕੇ ਕਾਰਵਾਈ ਕਿਉਂ ਨਹੀਂ ਹੋਗੀ ਤੇ ਦੋ ਘਰ ਛੱਡ ਕੇ ਉੱਥੇ ਕਾਰਵਾਈ ਕਿਉਂ ਨਹੀਂ ਹੋਗੀ, ਇੱਥੇ ਹੀ ਕਿਉਂ ਹੋ ਰਹੀ ਹੈ?
ਹੂੰ
ਸਾਨੂੰ ਕੋਈ ਇਹਨਾਂ ਨਾਲ ਖੁੰਦਕ ਹੈ ਕੋਈ?
ਕਿੰਨੇ ਘਰ ਤੇ ਕਾਰਵਾਈ ਹੋਣ ਜਾ ਰਹੀ ਹੈ ਅੱਜ? ਕਿੰਨੇ ਘਰਾਂ ਤੇ ਅੱਜ?
ਅੱਜ ਹੁਣ ਹੀ ਪਤਾ ਲੱਗ ਜਾਏਗਾ, ਇੱਥੇ ਵੀ ਹੈਗਾ ਘਰ, ਇੱਥੇ ਵੀ ਘਰ ਹੈਗਾ।
ਜੀ, ਕਿੰਨੇ ਪਰਚੇ ਦਰਜ ਹੈ ਜਿਨ੍ਹਾਂ ਦੇ ਉੱਪਰ ਆਮ ਕੰਮ?
ਇਹ ਦੇਖੋ, ਪ੍ਰੋਪਰ ਮੈਨੂੰ ਨਹੀਂ ਪਤਾ, ਇਹ ਪੂਰੀ ਲਾਈਨ ਦੇ ਉੱਤੇ ਪਰਚੇ ਦਰਜ ਹੈ। ਆ ਇਸ ਘਰ ਦੇ ਉੱਤੇ ਪਰਚੇ ਦਰਜ ਹੈ ਤੇ ਪਿੱਛੇ ਦੀਪਕ ਹੈਗਾ ਮੁੰਡਾ, ਉਹਦੇ ਉੱਤੇ ਪਰਚੇ ਦਰਜ ਹੈ।
ਮਹੱਲੇ ਵਾਲੇ ਆਰੋਪ ਲਾ ਰਹੇ
ਪਿੱਛੇ ਇਹਨਾਂ ਦੇ ਪਲਾਟ ਹੈ। ਇਹ ਤੁਸੀਂ ਛੱਡ ਦੋ ਕਿ ਇਹ ਜਿਹੜੇ ਬੰਦੇ ਸਾਰੇ ਇਹਨਾਂ ਦੇ ਪਲਾਟ ਇਸ ਕਲੋਨੀ ਦੇ ਵਿੱਚ ਕਮਰਸ਼ੀਅਲ ਪਲਾਟ ਲਿੱਤੇ ਹੋਏ ਸੱਤਰ ਸੱਤਰ ਲੱਖ ਰੁਪਏ ਦੇ ਪਲਾਟ ਹੈ। ਮੈਂ ਤੁਹਾਨੂੰ ਉਹ ਵੀ ਦਿਖਾ ਦਾਂਗਾ।
ਜੀ।
ਇਹ ਬੰਦੇ ਤੁਸੀਂ ਐ ਨਾ ਸਮਝੋ, ਇਹ ਤੇਰੇ ਮੇਰੇ ਨਾਲੋਂ ਵਧੀਆ ਜ਼ਿੰਦਗੀ ਬਤੀਤ ਕਰਦੇ ਆ।
ਜੀ।
ਮਹੱਲੇ ਵਾਲੇ ਦੇ ਆਰੋਪ ਲਾ ਰਹੇ ਨੇ ਕਿ ਇੱਥੇ ਤਾਂ ਕ- ਕਰਿਆ ਜਾ ਰਿਹਾ ਕਿ ਇੱਥੇ ਕੋਈ ਮੋਲ ਮੂਲ ਬਣਾਉਣ ਦੀ ਤਿਆਰੀ ਹੋ ਰਹੀ ਹੈ।
ਮੋਲ ਯਾਰ, ਮੋਲ ਬਣਾਉਣਾ ਕੋਈ ਆਸਾਨ ਹੈ? ਮੋਲ ਬਣਾਉਣ ਲਈ ਲੈਂਡ ਹਰ ਤਰ੍ਹਾਂ ਦਾ ਇੱਥੇ ਇਹਨਾਂ ਨੂੰ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਔਰ ਇਹ ਮੋਲ ਬਣੇਗਾ? ਚਾਰ ਦਿਨਾਂ 'ਚ ਮੋਲ ਬਣ ਜਾਏਗਾ?
ਐਮ ਸਾਹਿਬ, ਇਹ ਜਗ੍ਹਾ ਕਾਰਪੋਰੇਸ਼ਨ ਦੀ ਹੈ?
ਕਾਰਪੋਰੇਸ਼ਨ ਦੀ ਜਗ੍ਹਾ ਅਗਲਾ ਫਰੰਟ ਹੈ ਥੋੜਾ ਜਿਹਾ, ਉਹ ਪੀਡਬਲਯੂਡੀ ਦਾ ਉਹ, ਤੇ ਬਾਕੀ ਪਿੱਛੋਂ ਸਾਰੀ ਕਾਰਪੋਰੇਸ਼ਨ ਦੀ ਜਗ੍ਹਾ ਆ।
ਜੀ। ਜੀ। ਜੀ।
T P T P T P scheme number ਬਾਰਾਂ, ਟੀਪੀ ਸਕੀਮ ਨੰਬਰ ਬਾਰਾਂ ਦੇ ਤਹਿਤ ਇਹ ਪਿੱਛੇ ਦੇ ਆਪਣਾ ਪੰਜ ਸੌ ਛਿਹੱਤਰ ਗਜ ਦਾ ਪਾਰਕ ਹੈ। ਸੋਲਾਂ ਫੁੱਟੀ ਰੋਡ ਹੈ, ਸੌ ਫੁੱਟੀ ਅੰਦਰ ਹੈ, ਸੋਲਾਂ ਫੁੱਟੀ ਚੌੜੀ ਹੈ। ਸਾਰਾ ਸਾਰਾ ਇਸ ਦੇ ਉੱਤੇ ਕਬਜ਼ਾ ਵੀ ਹੈ। ਉਲਟਾ ਇਹ ਆਪਣਾ ਅਮ, ਨਸ਼ੇ ਦਾ ਕੰਮ ਵੀ ਕਰਦੇ ਆ।
ਆਉਣ ਵਾਲੇ ਬਾਕੀ ਘਰਾਂ ਤੇ ਵੀ ਕਾਰਵਾਈ ਹੋਏਗੀ?
ਦੋ ਤਰ੍ਹਾਂ ਦੇ ਕਾਰਵਾਈ ਹੈਂ।
ਆਉਣ ਵਾਲੇ ਤੇ ਬਾਕੀ ਘਰਾਂ ਤੇ ਵੀ ਕਾਰਵਾਈ ਹੋਏਗੀ ਜਿਹੜੇ ਨਜਾਇਜ਼ ਉਸਾਰੀ ਬਣੇ ਪਏ ਆ?
ਨਹੀਂ, ਬਾਕੀ ਘਰਾਂ ਤੇ ਮੇਰੀ ਗੱਲ ਸੁਣੋ, ਮੇਰੀ ਸਾਡੀ ਇੱਥੇ ਕਾਰਵਾਈ ਇਹ ਹੈ, ਨਗਰ ਨਿਗਮ ਪੀ ਡਬਲਿਊ ਡੀ ਜਿਸ ਤਰ੍ਹਾਂ ਆਪਣੀ ਕਾਰਵਾਈ ਕਰਨਾ ਚਾਹੁੰਦਾ ਉਹ ਕਰੇਗਾ। ਇਹਦੇ 'ਚ ਸਾਡੇ ਤੋਂ ਤਾਂ ਇੱਕ ਰੈਕਮੈਂਡੇਸ਼ਨ ਮੰਨੀ ਜਾਂਦੀ ਹੈ ਵੀ ਹਾਂ ਜੀ ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਐਮ ਸੀ ਹੋ, ਤੁਸੀਂ ਦੱਸ ਦਿਓ ਵੀ ਇਹ ਕੀ ਕਰਦੇ ਆ। ਅਸੀਂ ਦੱਸ ਦਿੰਦੇ ਹਾਂ ਵੀ ਇਹ ਕਰਦੇ ਆ ਇਸ ਤਰ੍ਹਾਂ, ਕਾਗਜ਼ਾਂ ਦੇ ਆਧਾਰ ਦੇ ਉੱਤੇ, ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਕਾਰਵਾਈ ਹੋ ਰਹੀ ਹੈ।
ਐਮਸੀ ਸਾਹਿਬ, ਤੁਹਾਡੀ ਨੌਲੇਜ ਹੈ ਵੀ ਅੱਜ ਕਿੰਨੇ ਘਰਾਂ ਤੇ ਕਾਰਵਾਈ ਹੋ ਰਹੀ ਹੈ?
ਨਹੀਂ, ਘੱਟੋ ਘੱਟ ਚ- ਦੀਪਕ ਦਾ ਘਰ ਹੈਗਾ ਇੱਕ, ਹੋਰ ਇੱਥੇ ਰਾਜੂ ਦਾ ਹੈਗਾ, ਇਹ ਹੈਗੇ ਪੂਰੇ ਤਿੰਨ ਚਾਰ ਘਰ ਤਾਂ ਮੇਰੀ ਨੌਲੇਜ ਵਿੱਚ ਹੈ, ਬਾਕੀ ਹੁਣ ਦੇਖਦੇ ਹਾਂ।
ਠੀਕ ਹੈ ਜੀ।
ਕਾਰਵਾਈ ਕੀਤੀ
ਉਹਨਾਂ ਦੇ ਵੱਲੋਂ ਨਾ ਰੋਲ ਹੈ।
ਅ, ਡਿਪਟੀ ਸਾਹਿਬ, ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਕੁੱਲ ਕਿੰਨੇ ਮਕਾਨਾਂ ਦੇ ਉੱਪਰ ਕਾਰਵਾਈ ਕੀਤੀ ਹੈ ਤੇ ਜਿਨ੍ਹਾਂ ਦੇ ਉੱਪਰ ਕਿੰਨੇ ਕੁ ਮਾਮਲੇ ਦਰਜ ਹੈ ਇਹਦੇ ਨੂੰ?
ਇਹ ਚਾਰ ਤੋਂ ਪੰਜ ਮਕਾਨਾਂ ਦੇ ਉੱਤੇ ਅੱਜ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ 'ਚ ਇੱਕ ਸ਼ੰਮਾ ਤੇ ਸਲੀਮ ਨਾਂ ਦੇ ਤੇ ਇਸ ਤੋਂ ਇਲਾਵਾ ਬਬਲੂ ਤੇ ਦੀਪਕ ਨਾਂ ਦੇ ਵਿਅਕਤੀ ਨੇ, ਜਿਨ੍ਹਾਂ ਦੇ ਖਿਲਾਫ ਨਸ਼ੇ ਦੇ ਬਰਾ- ਨਸ਼ੇ ਦੇ ਐਨਡੀਪੀਐਸ ਐਕਟ ਅਧੀਨ ਮੁਕੱਦਮੇ ਦਰਜ ਨੇ। ਕਾਫੀ ਮੁਕੱਦਮੇ, ਕਿਸੇ ਦੇ ਖਿਲਾਫ ਸੱਤ ਮੁਕੱਦਮੇ, ਕਿਸੇ ਦੇ ਛੇ, ਕਿਸੇ ਦੇ ਖਿਲਾਫ ਦੋ। ਜੋ ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਐਸਪੀ ਸਿਟੀ ਸਾਹਿਬ ਤੇ ਸਾਡੀ ਟੀਮ, ਡੀਐਸਪੀ ਸਾਹਿਬ ਘਨੌਰ, ਇਹ ਅਸੀਂ ਸਾਰੀ ਪੁਲਿਸ ਟੀਮ ਸਾਰੀ ਆਏ ਆ। ਇਹਨਾਂ ਨੂੰ ਪੁਲਿਸ ਮਦਦ ਦਿੱਤੀ ਗਈ ਹੈ। ਕਾਰਪੋਰੇਸ਼ਨ ਪਟਿਆਲਾ ਦੇ ਆਫੀਸ਼ੀਅਲਸ ਆਏ ਨੇ, ਏਟੀਪੀ ਸਾਹਿਬ ਆਏ ਨੇ, ਨਾਲ ਸੰਬੰਧਿਤ ਟੀਮ ਆਈ ਹੈ, ਜਿਨ੍ਹਾਂ ਵੱਲੋਂ ਜੋ ਜੋ ਇਹਨਾਂ ਦੇ ਪਾਰਕ ਦੀ ਹੱਦ 'ਚ ਜੋ ਜੋ ਨ- ਨਜਾਇਜ਼ ਉਸਾਰੀ ਹੋਈ ਸੀ, ਉਸ ਸੰਬੰਧ 'ਚ ਡਿਊਟੀ ਮੈਜਿਸਟ੍ਰੇਟ ਸਾਹਿਬ ਦੀ ਹਾਜ਼ਰੀ 'ਚ ਕਾਰਵਾਈ ਕੀਤੀ ਗਈ ਹੈ, ਜਿਸ ਸੰਬੰਧ 'ਚ ਪੁਲਿਸ ਪ੍ਰੋਟੈਕਸ਼ਨ ਇਹਨਾਂ ਨੂੰ ਦਿੱਤੀ ਗਈ।
ਸਰ, ਦੁਬਾਰਾ ਜੇਕਰ ਇਹ ਉਸਾਰੀ ਕਰਦੇ ਆ?
ਸਰ, ਕਿੰਨੇ ਕੁ ਮਕਾਨ ਔਰ ਰਹਿ ਗਏ ਆ ਔਰ ਕਿੰਨੇ ਕੁ ਮਕਾਨ ਰਹਿ ਗਏ ਆ ਜਿਨ੍ਹਾਂ ਨੂੰ ਵੀ ਕਾਰਵਾਈ ਕਰਨੀ ਹੈ?
ਇਹ ਤਾਂ ਹੁਣ ਨਿਸ਼ਾਨਦੇਹੀ, ਕਿਉਂਕਿ ਇਹਨਾਂ ਦਾ ਇੱਕ ਪਾਰਕ ਹੈ, ਇਸ ਤੋਂ ਇਲਾਵਾ ਪੀਡਬਲਿਊਡੀ ਵਿਭਾਗ ਦਾ ਵੀ ਸੜ- ਸੜਕ ਦਾ ਕੁਝ ਏਰੀਆ ਉਹਨਾਂ ਨੇ ਪੀਡਬਲਿਊਡੀ ਦਾ ਵੀ ਇਹਨਾਂ ਕੋਲ ਨਜਾਇਜ਼ ਕਬਜ਼ੇ ਨੇ, ਉਹ ਉਸ ਸੰਬੰਧ 'ਚ ਵੀ ਅਲੱਗ ਤੌਰ ਤੇ ਕਾਰਵਾਈ ਕੀਤੀ ਜਾਊਗੀ। ਕਾਰਵਾਈ ਜਾਰੀ ਰਹੂਗੀ।
ਸਰ, ਇਸ ਚੀਜ਼ ਉੱਪਰ ਵੀ ਧਿਆਨ ਦਿੱਤਾ ਜਾਏਗਾ ਕਿ ਉਹ ਉਸਾਰੀਆਂ ਦੁਬਾਰਾ ਨਾ ਕੀਤੀਆਂ ਜਾਣ ਏਰੀਆ ਦੀ, ਕਿਉਂਕਿ ਤੁਸੀਂ ਤੁਸੀਂ ਅਗਰ ਕਾਰਵਾਈ ਖਤਮ ਕਰੋਗੇ ਤਾਂ ਉਸਾਰੀਆਂ ਦੁਬਾਰਾ ਹੋ ਜਾਣਗੀਆਂ।
ਇਹ ਇਹ ਬਿਲਕੁਲ ਇਹ ਬਿ- ਇਹ ਬਿਲਕੁਲ ਵੀ ਅੱਗੇ ਅਲਾਉ ਨਹੀਂ ਕੀਤਾ ਜਾਣਗੀਆਂ, ਦੁਬਾਰਾ ਇਹ ਉਸਾਰੀਆਂ ਕੀਤੀ ਜਾਣ। ਇਹ-
ਜ਼ਿਆਦਾਤਰ ਨਸ਼ਾ ਤਸਕਰਾਂ ਨੇ ਕੀਤਾ ਪਿਆ ਸੀ।
ਅਸੀਂ ਤਾਂ ਨਸ਼ਾ ਤਸਕਰਾਂ ਦੇ ਸੰਬੰਧੀ ਸੂਚਨਾ ਦਿੱਤੀ ਸੀ ਤੇ ਇਸ ਤੋਂ ਇਲਾਵਾ ਫਿਰ ਮਹਿਕਮੇ ਨੂੰ ਇਨਮੋਸ਼ਨ ਕੀਤਾ ਗਿਆ, ਜੋ ਇਹਨਾਂ ਨੇ ਆਪਣੀ ਕਾਰਵਾਈ, ਜੋ ਇਹਨਾਂ ਦੀ ਨਜਾਇਜ਼ ਉਸਾਰੀ ਦੀ ਇਹਨਾਂ ਦੀ ਜਗ੍ਹਾ ਸੀ, ਉਹ ਇਹਨਾਂ ਨੇ ਵਕੇਟ ਕਰਾਈ।
ਠੀਕ, thank you.